ਕਲੀ ਤੇ ਜੋਟਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਧਰ ਗੁਰਸਾਹਿਬ ਸਿੰਘ।
ਕਲੀ, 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 ਕਲੀ। ਰੋਂਦ ਮਾਰਦਾ ਤੂੰ, ਰੋਂਦ ਮਾਰਦਾ।
Gursahib Singh ji.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਲਕ ਕਰਦੇ ਵੀਡੀਓ ਬਣਾਉਂਦੇ ਆਪਾਂ।
ਹਾਂ, ਵੀਡੀਓ ਬਣਾਉਣ ਡਏ ਆਪਾਂ ਤੇ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਅੱਜ ਅਸੀਂ ਖੇਡਣ ਡਏ ਆਂ ਹੁਣ, ਕਿਉਂਕਿ ਠੰਡ ਵਾ, ਠੰਡ ਦੇ ਵਿੱਚ ਅਸੀਂ ਅੰਦਰ ਹੀ ਕਿਸੇ ਤਰ੍ਹਾਂ ਵੀ ਹਿਸਾਬ ਲਾ ਲਓ ਵੀ ਗੱਲੀ ਬਾਤੀ ਲਾ ਕੇ ਇਹਨੂੰ ਅੰਦਰ ਰੱਖਣਾ।
ਆਹੋ, ਇਹ ਬਾਹਰ ਭੱਜਦਾ ਵਾ ਠੰਡ ਦੇ ਵਿੱਚ।
ਚੱਲ ਦੱਸ ਹੁਣ, ਕਲੀ ਕਿ ਜੋਟਾ? ਕਲੀ ਕਿ ਜੋਟਾ?
ਜੇ ਇੰਨਾ ਚਿਰ ਇਹ ਪੜ੍ਹਨ ਨੂੰ ਲਾਵੇ ਤੇ ਉਹ ਚੰਗੀ ਗੱਲ ਨਹੀਂ ਗੀ।
ਉਧਰ ਨਹੀਂ ਨਾ ਧਿਆਨ ਦੇਣਾ ਜੀ।
ਆਹੋ, ਜੇ ਖੇਡਾਂ ਵੀ ਚਲੋ ਇੰਜੋਏ ਹੋਣਾ ਚਾਹੀਦਾ ਵਾ, ਗੇਮਾਂ ਵੀ।
ਛੁੱਟੀਆਂ ਦਾ ਕਰਕੇ ਇਹਨੂੰ ਪਤਾ ਵੀ ਛੁੱਟੀਆਂ। ਚੱਲ ਦੱਸ ਹੁਣ। ਹੈਂ? ਜੋਟਾ।
ਦੇ ਇੱਕ।
ਆ ਤੂੰ ਵੀ ਕਰ, ਤੂੰ ਵੀ ਕਰ ਹੁਣ ਕਲੀ ਜੋਟਾ, ਤੂੰ ਵੀ ਕਰ।
ਅੱਗੇ ਕਹਿੰਦੇ ਨਾ ਕਲੀ ਤੇ ਦੋ, ਜੋਟੇ ਤੇ ਦੋ, ਵੀ ਦੋ ਦੋ ਦੇਣੇ ਮੁੜ ਕੇ। ਕਈ ਵਾਰ ਇੱਕ ਇੱਕ ਬਲੌਰ ਹੁੰਦਾ, ਕਈ ਵਾਰ ਦੋ ਦੋ ਹੁੰਦੇ ਆ।
ਮੈਨੂੰ ਪਤਾ।
ਮੈਨੂੰ ਨੀ ਪਤਾ ਹੋਰ ਕਿ ਮੈਨੂੰ ਪਤਾ, ਮੈਂ ਤਾਨਾ ਪਤਾ ਕਿੰਨਾ ਖੇਡਦੀ ਹੁੰਦੀ ਸੀ।
ਆਹੋ ਸੱਚ, ਬਾਂਟੇ ਬੜੇ ਖੇਡਦੀ ਹੁੰਦੀ ਸੀ ਤੂੰ।
ਜਿਹੜੇ ਉਹ ਖੁੱਤੀ 'ਚ ਪੈ ਜਾਣੇ ਉਹ ਮੇਰੇ, ਤੇ ਜਿਹੜਾ ਤਾਨਾ ਵੱਜ ਜਾਣਾ ਤਾਂ ਵੀ ਸਾਰੇ, ਤੇ ਜੇ ਤਾਨਾ ਨਹੀਂ ਵੱਜਣਾ ਤੇ ਚੱਲ ਮੇਰੇ ਭਾਈ ਜਿਹੜੇ ਉਹ ਹੋਣੇ ਤੇ ਉਹ, ਹੈਂ?
ਫਿਰ ਵੀ ਤੇਰੇ?
ਨਹੀਂ, ਜੇ ਤਾਨਾ ਨਹੀਂ ਵੱਜਣਾ ਫੇਰ ਥੋੜ੍ਹੀ ਮੇਰੇ, ਫੇਰ ਉਹ ਜਿਹੜੇ ਖੁੱਤ ਵਾਲੇ ਹੋਣੇ ਉਹ ਮੇਰੇ।
ਕਲੀ।
ਨਹੀਂ, ਮੈਂ ਪੁੱਛਦੇ ਵਾਂ।
ਕਲੀ। ਜੋਟਾ, ਆ ਲੈ, ਜਿੱਤਦੇ ਜਾਂਦਾ।
ਇਹ ਬੜਾ ਪੱਕਾ ਈ ਉਹ, ਜਿੱਤਦਾ ਬੜਾ ਇਹ ਤੇ।
ਇਹ ਬੜਾ ਜਿੱਤ ਜਾਂਦਾ ਈ ਮੇਰੇ ਕੋਲ ਸਾਰੇ।
ਇਹ ਰੋਂਦ ਵੀ ਮਾਰਦਾ ਜੇ, ਧਿਆਨ ਰੱਖਿਓ ਇਹਦਾ।
ਆਹੋ।
ਹੈਂ?
ਇਹ ਕਰਦਾ ਇਹ ਰੱਬ ਦੀ।
ਆਹੋ, ਰੋਂਦ ਮਾਰਦਾ ਵਾ ਇਹ।
ਦੱਸ, ਚੱਲ ਤੂੰ ਤਾਂ ਪੁੱਛ।
ਵੇ ਉਧਰ ਲੁਕੋ ਕੇ ਮੁੱਠ 'ਚ ਰੱਖਦਾ।
ਹਾਂ।
ਛੇਤੀ ਛੇਤੀ ਛੇਤੀ।
ਕਲੀ।
ਜੋਟਾ।
ਲੈ ਭੈਣਾ, ਇਹ ਬੜਾ ਚਲਾਕ ਈ ਓ।
ਨਿਆਣੇ ਅੱਜ ਕੱਲ੍ਹ ਤੇਜ਼ ਵਾ।
ਨਿਆਣੇ ਅਫਲਾਤੂਨ ਵਾ, ਤੇਜ਼ ਕਾਹਦੇ ਆ? ਹੁਣ ਕਿਹਦੀ ਵਾਰੀ ਆ?
ਪਰ ਆਹ ਖੇਡਾਂ ਤੇ ਮੁੱਕ ਗਈਆਂ। ਹੁਣ ਨਿਆਣੇ ਫੋਨਾਂ ਦੇ ਵਿੱਚ ਆ ਜ਼ਿਆਦਾ।
ਕਲੀ ਤੇ ਜੋਟਾ।
ਉਦੋਂ ਭਾਜੀ ਆਏ ਸੀ ਨਾ ਜਲੰਧਰ ਵਾਲੇ, ਉਹ ਲਿਆਏ ਸੀ ਬਲੌਰ।
ਕਲੀ ਤੇ ਜੋਟਾ।
ਆਹੋ।
ਰਾਜਕੁਮਾਰ ਤੁਲੀ ਵੀਰ ਜੀ।
ਰਾਜਕੁਮਾਰ ਤੁਲੀ।
ਵੀਰ ਜੀ ਲੈ ਕੇ ਆਏ ਬਲੌਰ, ਗਾਚੀ।
ਕਲੀ।
ਗਾਚੀ, ਬਲੌਰ, ਕੀ ਉਹ ਸੱਪ ਜਿਹਾ ਐਉਂ ਕਰਕੇ ਕਰਨ ਵਾਲਾ।
ਕਲੀ, ਕਲੀ।
ਹੋਰ ਕਿੰਨਾ ਕੁਛ ਲਿਆਂਦਾ ਸੀ।
ਆਹ।
ਮੇਰੇ ਕੋਲ ਪੁੱਛੋ।
ਉਹ ਮੇਰੇ ਭੈਣ ਭਰਾਵਾਂ ਸਾਰਿਆਂ ਨੇ, ਉਹਨਾਂ ਦਾ ਪਤਾ ਹੀ ਹੈ ਸਾਰਿਆਂ ਨੂੰ।
ਆਹੋ।
ਜੋਟਾ, ਜੋਟਾ, ਜੋਟਾ।
ਕਲੀ।
ਤੇ ਉਹਨਾਂ ਦਾ ਸਾਰਿਆਂ ਨੂੰ ਪਤਾ ਹੀ ਆ। ਰਾਜਕੁਮਾਰ ਤੁਲੀ ਸਾਹਿਬ ਜਿਹੜੇ ਦੂਰਦਰਸ਼ਨ ਤੇ ਆਉਂਦੇ ਆ, ਮੇਰਾ ਪਿੰਡ ਮੇਰੇ ਖੇਤ ਲੈ ਕੇ ਹਰ ਬੁੱਧਵਾਰ ਦੇ ਬੁੱਧਵਾਰ 5:30 ਵਜੇ।
ਜਿੱਤ ਗਿਆ। ਜਿੱਤ ਗਿਆ। ਜਿੰਨੇ ਜਿੰਨੇ ਤੁਹਾਡੇ ਹੁੰਦੇ।
ਉਹਨਾਂ ਨੇ ਬਲੌਰ ਲੈ ਕੇ ਦਿੱਤੇ ਸੀ ਉਦੋਂ। ਇਹ ਚੀਜ਼ਾਂ ਵੈਸੇ ਵਿਸਰ ਗਈਆਂ ਸਾਡੇ ਕੋਲ।
ਗੁੱਲੀ ਡੰਡਾ।
ਗੁੱਲੀ ਡੰਡਾ ਵਿਸਰ ਗਿਆ।
ਪਰ ਪਤੰਗਾਂ ਜਿਹੜੀ ਚੀਜ਼ ਦਾ ਮਨਾਹੀ ਆ ਨਾ, ਉਹ ਚੀਜ਼ਾਂ ਜ਼ਿਆਦੀਆਂ ਹੋ ਗਈਆਂ।
ਹਾਂ, ਗੁੱਲੀ ਡੰਡਾ ਵਿਸਰ ਗਿਆ, ਬਾਂਦਰ ਕਿੱਲਾ ਵਿਸਰ ਗਿਆ।
ਕਲੀ ਤੇ ਜੋਟਾ।
ਗੁਰਨਵਾਜ, ਇਦਾਂ ਥੋੜ੍ਹੀ ਕਰੀਦਾ ਹੁੰਦਾ ਪੁੱਤ, ਡੈਡੀ ਜੀ ਆ।
ਕਲੀ।
تے
ایہہ روند ماردا جے، رہن دیو ایہنوں ہن۔
ہن کی آ کہ ہن مین مکھ مدعا سب کوئی تھاں تے فون ای آ گیا۔
فون ای آ گیا، واقعی صحیح گل آ۔
ہر اک چیز وسر گئی۔ کلی۔
تے ڈیڈی دی واری آؤن دے بچے، توں آوے کلی آ گئی، پھڑ لو، پھڑ لو ہن ایہدے کول، کلی نکلی آ۔
اوہ میں اک، میں کہیا کھرے چار وا۔
نہیں نہیں، پھڑو، پھڑو ہن ایہدے کول۔ ایہدی گیم چینج کرو ہن۔
چل ہن توں دس، کلی کہ جوٹا؟ جت گئی کلی۔
ایہہ بڑا چلاک وا۔
دوجی گیم۔
نہیں، ساریاں گیماں تسیں کھیڈ لینیاں ہن۔ ایہہ کیہڑی آ؟
ایہنوں اوہ کی آہندے ہوندے آ اوہ؟
گرنواز، کیہڑی گیم اے؟
کانٹی۔
نہیں، کانٹی تھوڑا ہوندی، کانٹی دے نال اڑائی دا کچھ۔
ایہنوں کی آکھی دا گرن؟
چل۔ آئے بھائی۔
جت گیا۔ اچھا۔
چل، کسرے لاؤنے آکھی دا ایہناں نوں۔
اچھا۔
چل۔
1، 2۔
آیا۔ آیا۔
ایہہ ہار گیا۔ چلو ہن۔
چل بھئی۔
ایہہ دوہری کرن ڈیا جے۔
اودھر ویکھو۔
بڑا چلاک۔
میں کہیا کھرے سدھی کرن ڈیا۔
دوہری کرن ڈیا، دوہری۔ آہا۔
دوہری کرن ڈیا، ویکھ، ویکھ۔
ایہہ تاں روند مارن والی گل بھائی، ایہہ نہیں گل بننی۔
ایہدا روند ماردا توں بھائی۔ مینوں نیانا ویکھ کے روند ماری جاندا توں۔
آہو، تسیں نیانے جے تے اوہ سیانا وا نا۔ کون جتیا ہن؟ گرنواز؟ اچھا، اچھا۔
کنا چاء چڑھدا۔
اپنی واری ویکھ کداں بھوتردا وا۔
میں ہور لے لینا چل۔
ایہنے دوہری کیتی تاں ای جتیا وا۔
آئیو۔
ہار گیا۔ چلو ٹھیک آ فیر۔
کوڈی کھیڈن والا، کوڈی کتھے کھیڈے؟ لاہور صاحب کھیڈے۔
لاہور صاحب اچا۔
میرے من نوں لگا سچا۔ گاڑی۔
میں باغاں ਵਿੱਚ کھلوتی۔ کداں؟ میرے من نوں لگا سچا۔
تہانوں کی آؤندا اوہی بولو۔
ہاں۔
نہیں۔
چل تسیں فیر بولو۔
تے بولو، سناؤ کوئی وی۔
سناؤنی آ؟
نہیں، نہیں، نہیں۔
بنائی اے تہاڈی ویڈیو؟
نہیں، نہیں، کوئی نہیں، کوئی
نہیں۔ چلو تسیں ہور، تسیں بول۔ ٹانڈا ٹانڈا نی لوکڑیو ٹانڈا اسیں، اس ٹانڈے دے نال کلیرا، جگ جیوے نی بھین تیرا ویرا۔
آنٹی، ایہہ
ایہناں ویریاں دی شام لاہی ٹوپی۔
مینوں بڑا چنگا لگدا، میں کڑیاں کوئی
وے میں انگنے آن کھلوتی، ایہدا انگنا ہو گیا بھیڑا، ایہدا ناں کی رکھیا موتی ہیرا۔ موتی ہیرے نے پا لئی ہٹی، سودا لین آئی ظالم جٹی، ظالم جٹی دے وال سندھورے، ہتھیں گھڑیاں تے باہیں لال چوڑے۔
اچھا۔
ہاں جی۔
اچھا، تے توں ایہدا مطلب کہ لوہڑی منگدی رہی؟
میں بڑی لوہڑی منگدی رہی آں۔
ہن دس دئیے ساریاں نوں۔
ہاں۔
ਕਿ ਅਸੀਂ 12 ਤਰੀਕ ਨੂੰ ਪਹਿਲਾ ਪੜਾਅ ਤੁਹਾਡੇ ਘਰ ਹੋਣਾ ਲੋਹੜੀ ਦਾ।
ਠੀਕ ਆ, ਆ ਜਾਇਓ।
ਇਹ ਨਹੀਂ ਕਹਿਣਾ ਕਿ ਅਸੀਂ, ਸਾਨੂੰ ਤੁਸੀਂ ਦੱਸਿਆ ਨਹੀਂ, ਅਸੀਂ ਜਿਹਦੇ ਜਿਹਦੇ ਜਾਣਾ ਸੀ ਪਹਿਲਾਂ ਹੀ।
ਤੇ ਲੋਹੜੀ 13 ਨੂੰ ਆ।
ਅਸੀਂ 12 ਨੂੰ ਆਉਣਾ ਨਾ।
ਆ ਜਾਓ, ਅਸੀਂ ਉਹਨਾਂ ਦੇ ਘਰ ਚਲ ਜਾਣਾ ਲੋਹੜੀ ਮੰਗਣ।
ਨਹੀਂ, ਲੋਹੜੀ ਤੇ 13 ਨੂੰ ਆ।
ਅਸੀਂ 12 ਨੂੰ ਆਉਣਾ ਨਾ, 13 ਨੂੰ ਲੋਹੜੀ ਆਪਣੇ ਘਰ ਮਨਾਉਣੀ ਆ ਨਾ।
ਤੇ ਫੇਰ ਏਦਾਂ ਕਰਿਓ ਨਾ, ਤੁਸੀਂ 12 ਨੂੰ ਦੁਪਹਿਰੇ ਆਇਓ, ਸਾਨੂੰ ਸਵੇਰੇ 12 ਨੂੰ ਕਿਸੇ ਦੇ ਘਰੋਂ ਮੰਗ ਲਿਆਉਣ ਦਿਓ ਪਹਿਲਾਂ।
ਇੱਕ ਤੁਹਾਡੇ ਵੱਲ, ਇੱਕ ਸੁੱਖ ਵੱਲ, ਇੱਕ ਚਾਚੀ ਹਰਿੰਦਰ ਵੱਲ।
ਤੇ ਇੱਕ ਹਰਿੰਦਰ ਵੱਲ।
ਆਹੋ, ਫੇਰ ਸਾਡੇ 12 ਵਜੇ ਤੋਂ ਬਾਅਦ ਆਇਓ ਨਾ।
ਨਹੀਂ, ਤੁਹਾਡੇ 2 ਵਜੇ ਆਵਾਂਗੇ।
ਫੇਰ ਲੋਹੜੀ ਅਸੀਂ ਮੰਗ ਲਿਆਵਾਂਗੇ, ਉਹ ਪੈਸੇ ਤੁਹਾਨੂੰ ਅਗਾੜੀ ਲੋਹੜੀ ਤੇ ਦੇ ਦਾਂਗੇ।
ਕੁਛ ਨਹੀਂ ਲੈਣਾ।
ਸੂਟ ਤੇ ਇੱਕ ਪੱਗ ਤੇ ਨਾਲ ਰੁਪਈਆ ਬਸ, ਅਸੀਂ ਨਹੀਂ ਬਹੁਤਾ ਨਹੀਂ।
500 ਰੁਪਈਆ।
500 ਰੁਪਈਆ ਲੈਣਾ ਵਾ।
ਤੇ ਸੁੱਖ ਕੋਲ ਲੈਣਾ ਵਾ ਇੱਕ ਸੂਟ, ਇੱਕ ਪੱਗ ਤੇ 1100।
ਅੱਛਾ।
ਰਘਬੀਰ ਆਂਹਦਾ ਸੁੱਖ ਨੂੰ, ਆਂਟੀ ਦਾ ਸੂਟ ਲਾ ਦੀਂ ਤੇ ਮੇਰੀ ਨਾਲ ਪੱਗ ਲਾ ਦੀਂ। ਨਾਲ ਆਂਹਦਾ 500 ਰੁਪਈਆ ਤੇ 1100 ਰੁਪਈਆ।
1100 ਰੁਪਈਆ।
ਨਹੀਂ।
ਆਂਹਦੀ, ਇਹ ਨਹੀਂ ਉਹਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ, ਆਂਹਦੀ ਤੁਸੀਂ ਕੀ ਲੈ ਕੇ ਆਓਗੇ?
ਮੈਂ ਕਿਹਾ ਲੋਹੜੀ ਦੇ, ਸਾਡੇ ਕੋਲ ਪ੍ਰੂਫ ਹੈਗਾ।
ਹੈਂ, ਰੱਬ ਨੇ ਤੈਨੂੰ ਹੀਰੇ ਵਰਗਾ ਪੁੱਤ ਦਿੱਤਾ, ਇਹ ਤੋਂ ਵੱਧ ਕੀ ਹੈ?
ਹਾਂ, ਤੇ ਲੋਹੜੀ ਮੰਗਣ ਬਣਦੀ ਵੀ।
ਗੱਲ ਸੁਣੋ, ਮੇਰੀ ਸੁਣੋ ਗੱਲ, ਰਘਬੀਰ ਵੇਖ ਕਿੱਡਾ ਚਲਾਕ ਆ, ਜਿਹੜਾ ਆਂਟੀ ਦਾ ਸੂਟ ਨਾਲ ਅੰਕਲ ਦੀ ਪੱਗ ਮਾੜੀ ਲੱਗੂਗੀ?
ਅੰਕਲ ਪੱਗ ਨਹੀਂ ਨਾ ਬੰਨ੍ਹਦਾ।
ਹਾਂ।
ਕੋਈ ਗੱਲ ਨਹੀਂ।
ਕੀ ਗੱਲ, ਮੈਂ ਟੋਪੀ ਪਾਉਂਦਾ ਵਾਂ?
ਤੁਹਾਡੀ ਨਹੀਂ, ਉਧਰ
ਸਾਡੀ ਆਪਣੀ ਗੱਲ ਵਾ।
ਆਹੋ।
ਅਸੀਂ ਤੁਹਾਡੀ ਗੱਲ ਨਹੀਂ ਕਰਦੇ।
ਉਹ ਆਂਟੀ ਉਹਦੀ ਗੱਲ ਵਾ।
ਅਸੀਂ ਬਹੁਤ, ਅਸੀਂ ਮਾਂ ਪੁੱਤਾਂ ਨੇ ਜਾਣਾ ਭੈਣ ਜੀ।
ਅੱਛਾ।
ਹਾਂ, ਮੇਰੀ ਗੱਲ ਸੁਣ।
ਜਾਣਾ ਵੀ ਸਟੈਂਡਰਡ ਵਾ ਨਾ, ਗੱਡੀ ਤੇ ਲੋਹੜੀ ਮੰਗਣ ਆਏ ਥੋੜ੍ਹੀ ਜਾਣਾ ਏ।
ਆਉਣਾ 500 ਚੋਂ।
ਨਹੀਂ, ਨਹੀਂ, ਅਸੀਂ ਲੋਹੜੀ ਗੱਡੀ ਤੇ ਮੰਗਣ ਨਾ, 500 ਤੁਹਾਡੇ ਕੋਲ, ਉਹਦਾ ਤੇਲ ਪਾ
ਤੁਸੀਂ ਗੱਡੀ ਦੇ ਅਗਾੜੀ ਫੇਰ ਲਿਖ ਲਿਓ ਨਾ, ਲੋਹੜੀ ਆ ਬਈ ਲੋਹੜੀ ਆ।
ਨਹੀਂ, ਨਹੀਂ, ਅਸੀਂ ਉਹ ਨਹੀਂ ਕਹਿਣਾ ਕੁਛ ਵੀ।
ਬੈਨਰ ਲਾ ਦਿਓ ਅਗਾੜੀ।
ਸਿੱਧਾ ਡਾਇਰੈਕਟ ਤੁਹਾਡੇ ਕੋਲ ਆਉਣਾ ਵਾ।
ਚਲੋ।
ਬਾਕੀ ਤੁਹਾਡੀ ਸ਼ਰਧਾ।
Welcome.
ਛੱਡਿਓ, ਇਹ ਨਹੀਂ ਮੁੜ ਕੇ ਜਾਂਦਾ ਕੋਈ ਉੱਧਰ ਵੱਜੇ ਅੰਦਰ ਤੇ ਕੋਈ ਉੱਧਰ ਵੱਜੇ।
ਆਹੋ।
Welcome ਤੁਹਾਡਾ ਬਹੁਤ ਬਹੁਤ, ਜੀ ਆਇਆਂ ਨੂੰ।
ਪਹਿਲਾਂ ਕੱਢ ਕੇ ਰੱਖ ਛੱਡਿਓ।
ਹਾਂ, ਕੋਈ ਗੱਲ ਨਹੀਂ।
ਇੱਥੋਂ ਹੀ ਕੱਢ ਕੇ ਰੱਖ ਲੈਂਦੇ ਆ।
ਆਹੋ।
ਦੁਕਾਨ ਤੇ ਜਾਈਏ ਤੇ ਲੈ ਹੀ ਆਈਏ।
ਦੁਕਾਨ ਤੋਂ ਮੈਂ ਆਈ, ਉਹ ਪਸੰਦ ਕਰ ਲਓ। ਨਹੀਂ ਕੁੜੀਓ।
ਜਿਹੜਾ ਅੱਜ ਲਿਆਂਦਾ ਉਹੀ ਦੇ ਦਿਓ।
ਜਿਹੜਾ ਮੈਂ ਲੈ ਕੇ ਆਈ ਉਹ।
ਨਹੀਂ, ਚਲ ਉਹ ਰਹਿਣ ਦੇ, ਜਿਹੜੇ ਭਾਈ ਕੋਲ ਹੈ, 5-500 ਵਾਲੇ ਉਹ ਦੇ ਦਿਓ।
ਆਹੋ।
ਨਹੀਂ, ਚੰਗਿਆੜੇ ਰੰਗਾ ਨਹੀਂ ਮੈਂ ਲੈਣਾ, ਮੈਂ ਲਾ
ਚੰਗਿਆੜੇ ਰੰਗਾ।
ਚੱਲ ਕੋਈ ਨਹੀਂ, ਜਿਹੜਾ ਤੁਹਾਨੂੰ ਲੈ ਲੈਨੇ ਨਾ, ਹੱਟੀ ਤੇ ਚਲ ਜਾਂਦੇ ਲੈ ਕੇ।
ਠੀਕ ਆ ਫਿਰ।
ਮਿਲਦੇ ਜੀ ਨੈਕਸਟ ਵਲੌਗ ਦੇ ਨਾਲ।
ਅਗਲੇ।